ਅਸੀਂ ਘਰਾਂ 'ਚ ਪਾਠ ਰਖਾਉਂਦੇ ਹਾਂ ਨਾ ਜੀ, ਅਖੰਡ ਪਾਠ ਸਾਹਿਬ ਰਖਾਇਆ ਜੀ, ਮੌਤ ਦਾ, ਵਿਆਹ ਦਾ, ਦੂਜੇ ਤੀਜੇ। ਗੁਰਮੁਖੋ, ਕਦੀ ਇਸ ਤਰ੍ਹਾਂ ਪਾਠ ਰਖਾਈਏ ਵੀ ਸਾਰਿਆਂ ਜੀਆਂ ਨੇ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਖੁਸ਼ੀ ਲੈਣ ਲਈ ਗੁਰੂ ਗ੍ਰੰਥ ਸਾਹਿਬ ਨੂੰ ਘਰ ਲਿਆਉਣਾ ਹੈ। ਕੋਈ ਲੋੜ ਨਹੀਂ ਜ਼ਿਆਦਾ ਰਿਸ਼ਤੇਦਾਰ ਸੱਦਣ ਦੀ, ਤੇ ਕੋਈ ਜ਼ਰੂਰਤ ਵੀ ਨਹੀਂ। ਮੈਨੂੰ ਬਖਸ਼ ਦਿਆ ਜੇ। ਜੇ ਤੁਸੀਂ ਵੱਡਾ ਬਿਜ਼ਨਸ ਲੈ ਲਿਆ, ਵੱਡਾ ਘਰ ਲੈ ਲਿਆ, ਵੱਡਾ ਕੋਈ ਕੰਮ ਲੈ ਲਿਆ, ਤੁਸੀਂ ਸੱਦੋਗੇ ਸ਼ੁਕਰਾਨਾ ਕਰਨਾ, ਅੱਧਿਓਂ ਜ਼ਿਆਦੇ ਤੇ ਅੰਦਰੋਂ ਈਰਖਾ ਨਾਲ ਪਿੱਟੀ ਜਾਣਗੇ। ਬੋਲਣਾ ਕੋਈ ਨਹੀਂ ਉਹਨਾਂ ਨੇ, ਬੈਠੇ ਰਹਿਣਗੇ ਤੁਹਾਡੇ ਘਰ, ਖਾਂਦੇ ਪੀਂਦੇ, ਵਾਹ ਵਾਹ ਬੜੀ ਰੱਬ ਦੀ ਕਿਰਪਾ ਬੜੀ, ਪਰ ਬਾਅਦ 'ਚ ਗੱਲਾਂ ਕਰਨਗੇ ਕਿਤੋਂ ਠੱਗੀ ਮਾਰੀ ਲੱਗਦੀ ਸੋ। ਇਸ ਤਰ੍ਹਾਂ ਹੀ ਹੁੰਦਾ ਹੈ ਜੀ, ਇਹ ਦੁਨੀਆ ਦੀ ਹਕੀਕਤ ਹੈ। ਬਹੁਤ ਚੰਗਾ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰ ਲਿਆਈਏ, ਜੇ ਸਾਰੇ ਜੀ ਸਹਿਮਤ ਹੋ ਜਾਣ, ਕਰਨੀ ਕਮਾਣੀ ਵਾਲੇ ਨਿਤਨੇਮੀ ਗੁਰਸਿੱਖ ਪਾਠ ਕਰਨ, ਪਾਠ ਸੁਣੀਏ, ਤੇ ਜੇ ਕੰਮ ਕਰਨਾ ਹੈ।